ਬਟਾਲਾ ਵਿੱਚ 베ਰਿੰਗ ਕਾਲਜ ਦੇ ਨਜ਼ਦੀਕ ਤੰਗ ਸ਼ਰਕਤੇ ਸੜਕ ਕਿਨਾਰੇ ਖੜੀ ਗੱਡੀ ਵਿੱਚ ਪਿਛੋਂ ਤੇਜ਼ ਰਫ਼ਤਾਰ ਆ ਰਹੇ ਗੱਡੀ ਪਿਛਲੇ ਪਾਸਿਓਂ ਟਕਰਾਉਣ ਕਾਰਨ ਵਾਪਰੇ ਹਾਦਸੇ ਵਿੱਚ ਦੋ ਗੱਡੀਆਂ ਸੜਕ ਵਿੱਚ ਘਰ ਪਲਟ ਗਈਆਂ ਸੜਕ ਕਿਨਾਰੇ ਖੜੀ ਗੱਡੀ ਦੇ ਪੀੜਤ ਮਾਲਕਾਂ ਅਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹ ਆਪਣੀ ਗੱਡੀ ਖੜੀ ਕਰਕੇ ਫੁੱਲ ਬੂਟਿਆਂ ਦੀ ਨਰਸਰੀ ਵਿੱਚੋਂ ਫੁੱਲ ਬੂਟੇ ਲੈਣ ਗਏ ਸੀ ਤਾਂ ਅਚਾਨਕ ਪਿਛੋਂ ਤੇਜ਼ ਰਫ਼ਤਾਰ ਆ ਰਹੇ ਗੱਡੀ ਉਹਨਾਂ ਦੀ ਗੱਡੀ ਵਿੱਚ ਪਿੱਛੋਂ ਆਣ ਵੱਜੀ ਜਿਸ ਦੇ ਕਾਰਨ ਦੋਨੋਂ ਗੱਡੀਆਂ ਛੜਕ ਦੇ ਵਿੱਚ ਘਾਰ ਪਲਟ ਗਈਆਂ ਪਿੱਛੋਂ ਵੱਜਣ ਵਾਲੀ ਗੱਡੀ ਦਾ ਚਾਲਕ ਸਿਰ ਦੇ ਵਿੱਚ ਸੱਟ ਵੱਜਣ ਕਾਰਨ ਜ਼ਖਮੀ ਹੋ ਗਿਆ ਉਸ ਨੂੰ ਹਸਪਤਾਲ ਭੇਜ ਦਿੱਤਾ ਗਿਆ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਹੋ ਗਿਆ ਪਰ ਲੇਕਿਨ ਦੋਵੇਂ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਹੈ ਮੌਕੇ ਤੇ ਪਹੁੰਚੇ ਪੁਲਿਸ ਟ੍ਰੈਫਿਕ ਪੁਲਿਸ ਦੀ ਟੀਮ ਨੇ ਦੋਨਾਂ ਪਲਟੀਆਂ ਗੱਡੀਆਂ ਨੂੰ ਲੋਕਾਂ ਦੀ ਮਦਦ ਨਾਲ ਸਿੱਧਾ ਕੀਤਾ ਹੈ JDH ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੋਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਢੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਰਮੇਂਦਰ ਸਿੰਘ ਜੀ ਕੀ ਚੱਲ ਕੀ ਹੋਈ ਪਈ ਹੈ ਸਾਰੀ ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦੇ ਬੱਚੇ ਨਾਲ ਸੀਗੇ ਚੰਗੀ ਕਿਸਮਤ ਇਹ ਸੀ ਕਿ ਉਹ ਅਜੇ ਬੈਂਤ ਤੋਂ 2-4 ਮਿੰਟ ਪਹਿਲਾਂ ਹੀ ਗੱਡੀ ਬੜੀ ਸਪੀਡ 'ਚ ਆਈ ਆ। ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ। ਜਦੋਂ ਗੱਡੀ ਜੋ ਇਹਨੀ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ। ਗੱਡੀ ਪਲਟੀ ਹੋਣ ਤੋਂ ਬਾਅਦ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ। ਅਸੀਂ ਇੱਥੇ ਪਹੁੰਚੇ ਆਂ। ਆ ਕੇ ਪਹੁੰਚ ਕੇ ਤੋਂ ਮੁੰਡੇ ਨੂੰ ਕੱਢਿਆ ਵਾ। ਉਹਦੇ ਸਿਰ 'ਚ ਸੱਟ ਲੱਗੀ ਆ। ਉਹਨੂੰ ਹੀ ਆਪ ਹੀ ਫਿਰ ਹਸਪੀਟਲ ਲੈ ਗਏ ਆ। ਦੋਨੋਂ ਗੱਡੀਆਂ ਪਲਟ ਗਈਆਂ। ਦੋਨੋਂ ਦੂਜੀ ਗੱਡੀ ਵੀ ਠੀਕ ਆ। ਉਹ ਗੱਡੀ ਠੀਕ ਆ। ਸੈਸਦੀ ਖੜੀ ਰਹੀ ਆ ਪਰ ਦੋਰ ਪਾਸੇ ਵੱਜ ਕੇ ਘੁੰ ਤੇ ਇਹਨਾਂ ਬਹੁਤ ਬਹੁਤ ਦੀ ਪਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਨੁਕਸਾਨ ਜਿਹੜਾ ਨਹੀਂ ਹੋਇਆ ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲ ਟੱਚ ਨਹੀਂ ਕੀਤੀ ਗੱਡੀ ਪੱਡੀ ਹੋ ਗਈ ਗੱਡੀ ਜੀ ਬਿਲਕੁਲ ਡੈਮੇਜ ਹੋ ਗਈ ਆ ਦੂਸਰੀ ਵੀ ਡੈਮੇਜ ਹੋ ਗਈ ਆ ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ ਉਹਦਾ ਵੀ ਬਚਾਅ ਹੋ ਗਿਆ ਵਾ ਕਿਨੇ ਨਹੀਂ ਗੱਡੀ ਦੇ ਵਿੱਚ ਕੱਲਾ ਸੀਗਾ ਕੱਲਾ ਸੀਗਾ ਉਹਨੂੰ ਪੁੱਛਿਆ ਵੀ ਹੋਇਆ ਕਿ ਉਹ ਉਹਦੇ ਕਾਹਨ ਮੁਤਾਬਕ ਗੱਡੀ ਤੇ ਉਹਨੂੰ ਚਲਾਉਂਦੇ نیند ਆ ਗਈ ਆ ਕਹਿੰਦਾ ਉਹ نیند ਹੋਂ ਕਰਕੇ ਜਿਹੜੇ ਹਾਸਾ ਹੋਇਆ ਇਹ ਹਾਸਾ ਐਦਾ ਹੈ ਵੀ ਸਾਡੀ ਗੱਡੀ ਆ ਉੱਥੇ ਅੰਦਰ ਐ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ ਬਿਲਕੁਲ ਨਾਲ ਲੱਗ ਕੇ پارک ਕੀਤੀ ਆ ਤੇ ਪਿਛੋਕੇ ਗੱਡੀ ਬਹੁਤ ਹੀ ਸਪੀਡ ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆ ਸਾਡੀ ਗੱਡੀ ਦੋ ਚੱਕਰ ਖਾ ਕੇ ਡੇਗੀ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਦੇ ਇਹਨੇ ਪਿੱਛੋਂ ਏਡੀ ਜ਼ੋਰ ਦੀ ਵਜੀ ਆ ਆ ਕੇ ਪਤਾ ਇਹੀ ਇੱਥੋਂ ਤੱਕ ਹੀ ਅਸੀਂ ਅੰਦਰ ਫੁੱਲ ਖਰੀਦਣ ਦੇ ਤੇ ਬਾਹਰ ਆ ਕੇ ਜਦੋਂ ਨਿਕਲੇ ਉਹਦੋਂ ਵੇਖਿਆ ਆ ਗਏ ਸਾਡੀ ਵੀ ਗੱਡੀ ਪਲਟੀ ਹੋ ਰੋਦੇ ਵੀ ਪਲਟੀ ਆ ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ ਉਹ ਓਵਰ ਸਪੀਡ ਓਵਰ ਸਪੀਡ ਬਹੁਤ ਜਿਆਦਾ ਓਵਰ ਸਪੀਡ 160 70 ਦੀ ਸਪੀਡ ਤੇ ਗੱਡੀ 180 ਦੀ ਸਪੀਡ ਤੇ ਗੱਡੀ ਹੋਊਗੀ ਕੋਈ ਜਾਨੀ ਨੁਕਸਾਨ ਨਹੀਂ ਆਇਆ ਕੋਈ ਜਾਨੀ ਨੁਕਸਾਨ ਸਾਡਾ ਸਾਡਾ ਤੇ ਕੋਈ ਵੀ ਵਿੱਚ ਜਾਨੀ ਨਹੀਂ ਅਸੀਂ ਫੁੱਲ ਕਰੀਤ ਰਹੇ ਠੀਕ ਆ ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਸਕ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਹੈ ਭਾਈ ਇਹ ਬਈ ਕਰਨਾ ਬਾਪੂ ਭਾਈ ਇਹਨੂੰ ਥੋੜਾ ਲੇੜਾ ਦੱਸਣ ਮਤ ਪਤਾ ਲੱਗਾ ਵੀ ਜਿਹੜੀ ਆ ਗੱਡੀ ਜਿਹੜੀ ਐ ਜਲੰਧਰ ਸੈਰ ਤੋਂ ਬਸਤਾਲੇ ਨੂੰ ਜਾ ਰਹੀ ਉਹ ਗੱਡੀ ਜਿਹੜੀ ਉਹ ਉੱਥੇ ਖਲੋਤੀ ਉਹ ਨਕਸਰੀ ਜੀ ਫੋਲ ਖਰੀਦ ਰਹੀ ਸੀ ਤੇ ਜਿਹਨੂੰ ਇਹ ਜਾਂਦੇ ਦੀ ਝੋਕ ਲੱਗ ਗਈ ਆ ਇਹ ਥੋੜਾ ਉਹਦਾ ਸੱਟ ਲੱਗੀ ਇਹਦੇ ਤੁਕੋ ਦਾ ਤਨੀਲਾ ਜਿਹੋ ਤੁਸੀਂ ਇਹਨਾਂ ਨੂੰ ਹਸਪਤਾਲ ਲੈ ਗਿਆ ਜਿਹੜੇ ਜਿਨ੍ਹਾਂ ਦੀ ਗੱਡੀ ਹੋ ਦੂਜੀ ਇਹ ਪਿੱਛੋਂ ਵੱਜੀ ਗੱਡੀ ਇਹ ਇਹ ਹਜੇ ਉਹ ਖਰੋਤੀ ਦੇ ਵਿੱਚ ਮਾਰੀ ਆ ਆ ਦੋਹੇ ਪੱਟੀਆਂ ਦੋਵੇਂ ਤੇ ਪਬਲਿਕ ਦੀ ਸਹਿਯੋਗ ਨਾਲ ਆਈ ਜਿੱਦਿ ਕੀਤੀ ਜੇ ਤੇ ਉਹੀ ਸਿੱਧੀ ਕਰਾ ਕੇ ਤੇ ਚੌਂਕੀ ਘਰਾਤੀ ਅਰਨ ਦੇ ਯਾਨੀ ਨਖਾਨੀ ਤੇ ਬਚਾ ਆ ਜੇ